ਇਹ ਵਾਲੇ ਸੂਟ ਰਹਿਣਗੇ ਜੀ ਆਪਣੇ ਕੋਲ ਜੈਪੁਰੀ ਕਾਟਨ ਪ੍ਰਿੰਟ ਦੇ। 2.5 ਮੀਟਰ ਹੀ ਤੁਹਾਨੂੰ ਇਸ ਦੇ ਨਾਲ ਸ਼ਰਟ ਮਿਲੇਗੀ, 2.5 ਮੀਟਰ ਇਸ ਦੇ ਨਾਲ ਬਾਟਮ ਰਹੂਗੀ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 499, ਫ੍ਰੀ ਸ਼ਿਪਿੰਗ। ਇਸ ਵੀਡੀਓ ਦੇ ਵਿੱਚ ਜੋ ਵੀ ਤੁਹਾਨੂੰ ਸੂਟ ਪਸੰਦ ਆਏਗਾ, ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਜੋ ਮੇਰਾ WhatsApp number mention ਕੀਤਾ ਹੋਇਆ ਸਕਰੀਨ ਤੇ, ਉਸ ਤੇ ਆਪਣਾ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਵਿਦ ਐਡਰੈਸ ਔਰ ਪੇਮੈਂਟ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਆਪਣੇ ਕੋਲ ਜੋ ਪ੍ਰਿੰਟ ਔਰ ਕਲਰ ਇਹਨਾਂ ਸੂਟਾਂ ਦੇ ਵਿੱਚ ਆਪਣੇ ਅਵੇਲੇਬਲ ਸੀਗੇ, ਉਹ ਆਪਾਂ ਇਸ ਵੀਡੀਓ ਦੇ ਵਿੱਚ ਐਡ ਕਰ ਦਿੱਤੇ ਗਏ ਨੇ। ਆਪਾਂ ਵੀਡੀਓ ਸਪੈਸ਼ਲ ਇਹਨਾਂ ਸੂਟਾਂ ਦੀ ਬਣਾਈ ਹੈ, ਕਿਉਂਕਿ ਇਹਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਪ੍ਰਿੰਟ ਔਰ ਆਪਣੇ ਕੋਲ ਕਲਰ ਅਵੇਲੇਬਲ ਸੀ। ਇਹਨਾਂ ਦੀ ਸਕਰੀਨਸ਼ਾਟ ਆਪਣੇ ਕੋਲ ਜ਼ਿਆਦਾ ਆ ਰਹੇ ਸੀ ਵਾਰ-ਵਾਰ, ਇਹ ਸੂਟ ਦੁਬਾਰਾ ਲੈ ਕੇ ਆਓ। ਹੁਣ ਸਪੈਸ਼ਲ ਇਹਨਾਂ ਸੂਟਾਂ ਦੀ ਆਪਾਂ ਵੀਡੀਓ ਬਣਾ ਦਿੱਤੀ ਆ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਬਾਏ ਕਰਨਾ ਚਾਹੁੰਦੇ ਹੋ ਤਾਂ ਮੇਰਾ WhatsApp number mention ਹੀ ਕੀਤਾ ਹੋਇਆ, ਉਸ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਪ੍ਰਿੰਟ ਵੀ ਸੋਹਣੇ ਆ, ਸਟੱਫ ਵੀ ਬਹੁਤ ਵਧੀਆ ਇਹਨਾਂ ਸੂਟਾਂ ਦਾ। ਇਹਨਾਂ ਸੂਟਾਂ ਦੇ ਵਿੱਚ ਡਾਰਕ ਐਂਡ ਲਾਈਟ ਕਲਰ ਆਪਾਂ ਐਡ ਕਰ ਦਿੱਤੇ ਨੇ। ਤੁਸੀਂ ਇੱਕ ਵੀ ਬਾਈ ਕਰ ਸਕਦੇ ਹੋ, ਇੱਕ ਤੋਂ ਵੱਧ ਵੀ ਇਹ ਸੂਟ ਬਾਈ ਕਰ ਸਕਦੇ ਹੋ। ਮੇਰਾ WhatsApp number mention ਆ, ਉਸ ਤੇ ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੁਸੀਂ ਐਂਡ ਤੱਕ ਜ਼ਰੂਰ ਵੀਡੀਓ ਦੇਖਣਾ। ਇਹਨਾਂ ਦੇ ਵਿੱਚ ਆਪਾਂ ਸਾਰੇ ਕਲਰ ਐਡ ਕੀਤੇ ਹੋਏ ਨੇ। ਆਪਣੇ ਚੈਨਲ ਤੇ ਜਾ ਕੇ ਤੁਸੀਂ ਸਾਰੀਆਂ ਵੀਡੀਓ ਦੇਖ ਸਕਦੇ ਹੋ। ਤੁਹਾਨੂੰ ਮੈਚਿੰਗ ਸੂਟ ਕਾਟਨ ਦੇ, ਪ੍ਰਿੰਟ ਸੂਟ ਔਰ ਕੈਮਰਿਕ ਕਾਟਨ ਦੇ suit, with dupatta suit, party wear suit ਔਰ ਬਹੁਤ ਹੀ ਸੋਹਣੇ ਸੋਹਣੇ ਸੂਟ, ਨਵੇਂ ਨਵੇਂ ਡਿਜ਼ਾਈਨ, ਨਵੇਂ ਨਵੇਂ ਕਲਰ ਦੇ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਣਾ ਪ੍ਰਾਈਸ ਬਹੁਤ ਹੀ ਜ਼ਿਆਦਾ ਘੱਟ ਹੁੰਦਾ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਵੀ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you ਜੀ।